Hello students, PSTET social study next video, ਠੀਕ ਹੈ, ਲਰਨ ਕਰ ਲਿਓ ਚੰਗੀ ਤਰੀਕੇ ਨਾਲ, ਬੜੇ ਇੰਪੋਰਟੈਂਟ ਕੁਐਸਚਨ ਹੈ ਇਹ। ਹਰਸ਼ਵਰਧਨ ਦੇ ਸਮੇਂ ਮੁਦਰਾ ਵਿੱਚ ਕਿਸ ਦਾ ਵੰਸ਼ ਸੀ? ਇਹ ਸੀ ਪਾਂਡਿਆ ਦਾ, ਠੀਕ ਹੈ। ਅਗਲਾ ਹੈ, ਹਰਸ਼ਵਰਧਨ ਦੇ ਰਾਜ ਦਾ ਪ੍ਰਸਿੱਧ ਦਰਬਾਰੀ ਕਵੀ ਕੌਣ ਸੀ? ਕੌਣ ਸੀ ਦਰਬਾਰੀ ਕਵੀ? ਬਾਣ ਭੱਟ। ਹਿਊਂਗ ਸਾਂਗ ਨੇ ਕਿਸ ਵਿਸ਼ਵ ਵਿਦਿਆਲਿਆ ਵਿੱਚ ਅਧਿਆਪਨ ਤੇ ਅਧਿਐਨ ਕੀਤਾ? ਨਾਲੰਦਾ ਯੂਨੀਵਰਸਿਟੀ ਜਿਹੜੀ ਸੀਗੀ ਉੱਤੇ ਕੀਤਾ ਸੀ, ਯੂਨੀਵਰਸਿਟੀ ਬਣ ਗਈ ਨਾ ਉਹ। ਵਰਧਨ ਕਾਲ ਦੇ ਸਮੇਂ ਰਾਜੇ ਨੂੰ ਕਿਹੜੀ ਉਪਾਧੀ ਦਿੱਤੀ ਜਾਂਦੀ ਸੀ? ਕਿਹੜੀ ਦਿੱਤੀ ਜਾਂਦੀ? ਸਮਰਾਟ ਦੀ, ਠੀਕ ਹੈ। ਮਹਾਰਾਜਾ ਧੀਰਾਜ, ਪਰਮੇਸ਼ਵਰ ਇਹਨਾਂ ਨੂੰ ਕਿਹਾ ਜਾਂਦਾ ਸੀਗਾ, ਠੀਕ ਹੈ। ਇਹ ਉਪਾਧੀਆਂ ਦਿੱਤੀਆਂ ਜਾਂਦੀਆਂ ਸੀਗੀਆਂ। ਨੈਕਸਟ ਹੈ, ਅਸੀਂ ਚਾਲੁਕਿਆ ਸਾਮਰਾਜ ਹੁਣ ਕਰਨਾ, ਠੀਕ ਹੈ, ਡਿਟੇਲ ਚ ਕਰਾਂਗੇ, ਇੰਪੋਰਟੈਂਟ ਕਰਾਂਗੇ। ਦੱਖਣ ਭਾਰਤ ਵਿੱਚ ਬਣੇ ਰਾਜਾਂ ਦਾ ਸਮਾਂ ਕੀ ਸੀਗਾ? 6ਵੀਂ ਸ਼ਤਾਬਦੀ ਦੇ ਅੰਤ ਤੋਂ 7ਵੀਂ ਸ਼ਤਾਬਦੀ ਦੇ ਆਰੰਭ ਤੱਕ ਦਾ ਸਮਾਂ ਸੀਗਾ, ਠੀਕ ਹੈ, ਰਾਜਾਂ ਦਾ ਸਮਾਂ। ਚਾਲੁਕਿਆ ਦੇ ਕਿੰਨੇ ਖੇਤਰ ਮਿਲਦੇ ਹਨ? ਇਹਦੇ ਖੇਤਰ ਹੀ ਤਿੰਨ ਮਿਲਦੇ ਚਾਲੁਕਿਆ ਦੇ। ਕਿਹੜਾ ਕਿਹੜਾ ਮਿਲਦਾ ਆ? ਬਤਾਪੀ, ਬਦਾਮੀ, ਕਲਿਆਣ, ਵੈਗੀ, ਠੀਕ ਹੈ। ਇਹ ਤਾਂ ਦੋਨੇ ਇੱਕੋ ਹੀ ਆ, ਸੇਮ ਹੀ ਆ, ਕਲਿਆਣ ਤੇ ਵੈਗੀ। ਚਾਲੁਕਿਆ ਵੰਸ਼ ਦਾ ਮੋਢੀ ਕੌਣ ਸੀ? ਇਹ ਸੀ ਜੈ ਸਿੰਘ। ਜੈ ਸਿੰਘ ਦੇ ਪੁੱਤਰ ਦਾ ਨਾਮ ਸੀ ਰਣਰਾਗ ਸੀ, ਠੀਕ ਹੈ, ਉਹਦੇ ਪੁੱਤਰ ਦਾ ਨਾਮ ਰਣਰਾਗ ਸੀਗਾ। ਪੁਲਕੇਸ਼ਨ ਪਹਿਲੇ ਨੇ ਕਿਹੜੀ ਉਪਾਧੀ ਧਾਰਨ ਕੀਤੀ ਸੀ? ਹੁਣ ਕੀਤੀ ਸੀ ਮਹਾਰਾਜਾ ਦੀ, ਮਹਾਰਾਜਾ ਸ਼੍ਰੀ ਪ੍ਰਿਥਵੀ ਵੱਲਭ ਠੀਕ ਹੈ। ਜਿਹੜਾ ਪੁਲਕੇਸ਼ਰ ਸੀਗਾ ਨਾ ਪਹਿਲਾ, ਉਹਨੂੰ 535 ਦੇ ਵਿੱਚ ਏਡੀ ਤੋਂ ਦੇ ਪਾਸੋਂ 566 ਰਿਹਾ। ਜਿਹੜਾ ਪੁਲਕੇਸ਼ਰ ਪਹਿਲਾਂ 535 ਏਡੀ ਤੋਂ 566 ਤੱਕ ਰਿਹਾ ਸੀਗਾ। ਇਸ ਨੂੰ ਵਾਸਤਵਿਕ ਸੰਸਥਾਪਕ ਬੋਲਿਆ ਜਾਂਦਾ ਹੈ ਚਾਲੁਕਿਆ ਦਾ, ਠੀਕ ਹੈ। ਨੈਕਸਟ ਹੈ, ਅੱਗੇ ਹੈ, ਪੁਲਕੇਸ਼ਰ ਪਹਿਲੇ ਦਾ ਉੱਤਰਾਧਿਕਾਰੀ ਕੌਣ ਸੀ ਆ? ਇਹ ਸੀ ਕੀਰਤੀ ਬਰਮਨ ਪਹਿਲਾ।
ਕੀਰਤੀ ਵਰਮਨ ਜਿਹੜਾ ਪਹਿਲਾ ਸੀ ਨਾ, ਉਹ 597 ਤੱਕ ਰਿਹਾ ਸੀਗਾ। ਅਗਲਾ ਹੈ ਮੰਗਲੇਸ਼, ਜੋ ਕਿ ਕੀਰਤੀ ਵਰਮਨ ਦਾ ਛੋਟਾ ਭਰਾ ਸੀ, ਉਸ ਨੇ ਕਿਸੇ ਨੂੰ ਹਰਾਇਆ? ਕਲਚੂਰੀਆ ਨੂੰ ਹਰਾਇਆ ਸੀਗਾ। ਠੀਕ ਹੈ। ਅੱਗੇ ਹੈ ਮੰਗਲੇਸ਼ 610 ਤੱਕ ਰਿਹਾ ਸੀਗਾ। ਅੱਗੇ ਹੈ ਪੁਲਕੇਸ਼ਨ ਦੂਜਾ ਮੰਗਲੇਸ਼ ਦਾ ਕੀ ਲੱਗਦਾ ਸੀ? ਜਿਹੜਾ ਪੁਲਕੇਸ਼ਨ ਦੂਜਾ ਸੀ, ਮੰਗਲੇਸ਼ ਦਾ ਭਤੀਜਾ ਲੱਗਦਾ ਸੀ। ਪੁਲਕੇਸ਼ਨ ਦੂਜਾ 610 ਤੋਂ 642 ਤੱਕ ਰਿਹਾ ਸੀਗਾ। ਪੁਲਕੇਸ਼ਨ ਦੂਜੇ ਨੇ ਕਿਸ ਨੂੰ ਹਰਾਇਆ ਸੀਗਾ? ਇਹ ਕਦੰਬਾ ਦੇ ਰਾਜੇ ਨੂੰ ਹਰਾਇਆ ਸੀ, ਮੈਸੂਰ ਦੇ ਗੰਗਾ ਨੂੰ। ਠੀਕ ਹੈ। ਹਰਸ਼ਵਰਧਨ ਨੂੰ, ਮਾਲਵਾ ਤੇ ਗੁਰਜਰ ਰਾਜਿਆਂ ਨੂੰ ਹਰਾਇਆ ਸੀ। ਪੂਰਬੀ ਚਾਲੁਕਿਆ ਬੈਂਗੀ ਵੰਸ਼ ਦੀ ਨੀਂਹ ਕਦੋਂ ਰੱਖੀ ਗਈ? ਇਹ ਰੱਖੀ ਗਈ 1070 AD ਦੇ ਵਿੱਚ। ਠੀਕ ਹੈ। ਅੱਗੇ ਹੈ ਨੈਕਸਟ ਕਰਾਂਦੇ ਅਸੀਂ, ਪੁਲਕੇਸ਼ਰ ਦੂਜੇ ਨੇ ਪਲਵਾ ਦੇ ਕਿਸ ਸ਼ਾਸਕ ਨੂੰ ਹਰਾਇਆ ਸੀਗਾ? ਇਨ ਹਰਾਇਆ ਸੀ ਮਹਿੰਦਰ ਵਰਮਨ ਪਹਿਲੇ ਨੂੰ। ਠੀਕ ਹੈ। ਇਸ ਤੋਂ ਬਾਅਦ ਸ਼੍ਰੀ ਪ੍ਰਿਥਵੀ ਵੱਲਭ ਦੀ ਉਪਾਧੀ ਧਾਰਨ ਕੀਤੀ ਸੀਗੀ ਇਸਨੇ ਫਿਰ। ਠੀਕ ਹੈ। ਹਰਸ਼ਵਰਧਨ ਨੂੰ ਹਰਾਉਣ ਤੋਂ ਬਾਅਦ ਪੁਲਕੇਸ਼ਨ ਦੂਜੇ ਨੇ ਕਿਹੜੀ ਉਪਾਧੀ ਧਾਰਨ ਕੀਤੀ ਸੀਗੀ ਫਿਰ? ਪਰਮੇਸ਼ਵਰ ਦੀ। ਠੀਕ ਹੈ। ਪੁਲਕੇਸ਼ਨ ਦੂਜੇ ਨੂੰ ਕਿਸ ਪੱਲਵ ਸ਼ਾਸਕ ਨੇ ਦੋ ਵਾਰ ਹਰਾਇਆ ਸੀਗਾ? ਨਰਸਿੰਘ ਵਰਮਨ ਪਹਿਲੇ ਨੇ। ਠੀਕ ਹੈ, ਨਰਸਿੰਘ ਵਰਮਨ ਪਹਿਲੇ ਨੇ ਹਰਾਇਆ ਸੀਗਾ। ਅੱਗੇ ਹੈ ਨੈਕਸਟ, ਇਹ ਪੁਲਕੇਸ਼ਨ ਦੂਜੇ ਦਾ ਉੱਤਰਾਧਿਕਾਰੀ ਕੌਣ ਬਣਿਆ? ਵਿਕਰਮਦਿੱਤਿਆ ਪਹਿਲਾ ਬਣਿਆ ਸੀਗਾ ਪੁਲਕੇਸ਼ਨ ਦੂਜੇ ਦਾ ਉੱਤਰਾਧਿਕਾਰੀ। ਠੀਕ ਹੈ। ਅੱਗੇ ਹੈ ਵਿਨਿਆਦਿੱਤਿਆ ਵਿਕਰਮਦਿੱਤਾ ਦੂਜਾ। ਠੀਕ ਹੈ। ਉੱਤਰਾਧਿਕਾਰੀ ਕੌਣ ਸੀ? ਇਹ ਸਾਰੇ ਸੀ ਉੱਤਰਾਧਿਕਾਰੀ ਬਣਿਆ ਸੀ ਇਹਦਾ। ਆਖਰੀ ਸ਼ਾਸਕ ਕੀਰਤੀ ਵਰਮਨ ਦੂਜਾ ਸੀ, ਜੋ ਕਿ 744 ਤੋਂ 753 ਤੱਕ ਰਿਹਾ ਸੀਗਾ, ਪਰ ਇਸ ਤੋਂ ਬਾਅਦ ਵੰਸ਼ ਦਾ ਜਿਹੜਾ ਅੰਤ ਹੋ ਗਿਆ ਸੀਗਾ ਤੇ ਅੱਗੇ ਰਾਸ਼ਟਰਕੂਟ ਦਾ ਅਧਿਕਾਰ ਹੋ ਗਿਆ ਸੀਗਾ। ਠੀਕ ਹੈ। ਪੱਲਵ ਵੰਸ਼ ਦਾ ਮੋਢੀ ਕਿਸ ਨੂੰ ਮੰਨਿਆ ਜਾਂਦਾ ਹੈ? ਇਹ ਸਿੰਘ ਵਰਮਨ ਨੂੰ ਮੰਨਿਆ ਜਾਂਦਾ ਹੈ। ਪੱਲਵ ਵੰਸ਼ ਦਾ ਨਾਮ ਪਾਨ ਦੇ ਪੱਤੇ ਤੋਂ ਪਿਆ ਸੀਗਾ। ਠੀਕ ਹੈ, ਕਈ ਵਾਰੀ ਕੁਐਸਚਨ ਪੁੱਛ ਲਿਆ ਜਾਂਦਾ ਕਿ ਇਹ ਪੱਲਵ ਵੰਸ਼ ਦਾ ਨਾਮ ਕਿਸ ਤੋਂ ਪਿਆ? ਪਾਨ ਦੇ ਪੱਤੇ ਤੋਂ ਪਿਆ ਸੀਗਾ। ਪੱਲਵਾਂ ਨੂੰ ਆਮ ਤੌਰ ਤੇ ਬ੍ਰਾਹਮਣ ਕਿਹਾ ਜਾਂਦਾ ਹੈ, ਪਰ ਇਹਨਾਂ ਦੇ ਅਭਿਲੇਖਾਂ ਵਿੱਚ ਇਹਨਾਂ ਨੂੰ ਕਸ਼ੱਤਰੀ ਵੀ ਕਿਹਾ ਜਾਂਦਾ ਹੈ। ਠੀਕ ਹੈ, ਪੱਲਵਾ ਦਾ ਵਾਸਤਵਿਕ ਸੰਸਥਾਪਕ ਕੌਣ ਸੀ? ਇਹ ਸੀ ਸਿੰਘ ਵਿਸ਼ਨੂੰ। ਠੀਕ ਹੈ, ਸਿੰਘ ਵਿਸ਼ਨੂੰ ਦੇ ਦਰਬਾਰ ਵਿੱਚ ਕਿਹੜਾ ਲੇਖਕ ਸੀ? ਇਹ ਸੀ ਭਾਰਵੀ। ਜਿਹੜਾ ਸੀਗਾ ਭਾਰਵੀ ਦੀ ਪੁਸਤਕ ਦਾ ਕੀ ਨਾਂ ਸੀ? ਇਹ ਸੀਗਾ ਕਿਰਾਤਾ ਜੂਨੀਆ ਪੁਸਤਕ ਦਾ ਨਾਂ। ਕਹਿੰਦੇ 10 ਕੋ ਮਾਰਚ 10 ਕੁਮਾਰ ਚਰਿੱਤਰ ਡੰਡੀ ਦੀ ਪੁਸਤਕ ਸੀ। 10 ਕੁਮਾਰ ਚਰਿੱਤਰ ਡੰਡੀ ਦੀ ਪੁਸਤਕ ਸੀ। ਤੇ ਮੱਤੇ ਵਿਲਾਸ ਪਰਹਸਨ ਮਹਿੰਦਰ ਵਰਮਨ ਪਹਿਲੇ ਦੀ। ਠੀਕ ਹੈ, ਇਹ ਸਿੰਘ ਵਿਸ਼ਨੂੰ ਤੋਂ ਬਾਅਦ ਉੱਤਰਾਧਿਕਾਰੀ ਕੌਣ ਬਣਿਆ? ਮਹਿੰਦਰ ਵਰਮਨ ਪਹਿਲਾ ਬਣਿਆ ਸੀਗਾ। ਠੀਕ ਹੈ, ਅੱਗੇ ਹੈ ਮਹਿੰਦਰ ਵਰਮਨ ਪਹਿਲਾ ਜਿਹੜਾ ਸੀਗਾ 600 ਤੋਂ 630 ਏਡੀ ਤੱਕ ਰਿਹਾ ਸੀਗਾ। ਮਹਿੰਦਰ ਵਰਮਨ ਜੈਨ ਧਰਮ ਦਾ ਪੁਜਾਰੀ ਰਿਹਾ ਸੀਗਾ, ਫਿਰ ਬਾਅਦ ਵਿੱਚ ਸ਼ੈਵ ਮਤ ਨਾਲ ਜੁੜ ਗਿਆ ਸੀਗਾ। ਠੀਕ ਹੈ, ਵਿਸ਼ਨੂੰ ਦੇਵਤੇ ਦਾ ਵੀ ਸਤਿਕਾਰ ਕਰਦਾ ਸੀਗਾ ਇਹ। ਠੀਕ ਹੈ, ਇਹਦੇ ਬਾਰੇ ਇੰਨਾ ਹੀ ਆ ਨੌਲੇਜ। ਅੱਗੇ ਹੈ ਨੈਕਸਟ, ਔਖੇ ਲੱਗਦੇ ਹੋਣੇ ਤੁਹਾਨੂੰ ਸਾਰੇ ਕੁਐਸਚਨ, ਹਨਾ। ਅੱਗੇ ਹੈ, ਕੋਈ ਗੱਲ ਨਹੀਂ, ਲਰਨ ਨਹੀਂ ਕਰਨੇ ਤੇ ਦਿਮਾਗ 'ਚ ਰੱਖਣੇ ਹੁੰਦੇ ਆ, ਹਨਾ। ਨਰਸਿੰਘ ਵਰਮਨ ਗੱਦੀ ਉੱਪਰ ਕਦੋਂ ਬੈਠਿਆ? ਜਿਹੜਾ ਇਹ ਬੈਠਾ 630 ਤੋਂ 668 ਏਡੀ ਤੱਕ। ਨਰਸਿੰਘ ਵਰਮਨ ਨੇ ਕਿਹੜੀ ਉਪਾਧੀ ਧਾਰਨ ਕੀਤੀ ਸੀ? ਇਹਨੇ ਕੀਤੀ ਸੀ ਬਤਾਪੀ ਕੋਡਾ ਦੀ। ਇਸ ਤੋਂ ਇਲਾਵਾ ਇਸਨੇ ਮਾਮਲ ਦੀ ਵੀ ਉਪਾਧੀ ਧਾਰਨ ਕੀਤੀ। ਠੀਕ ਹੈ, ਨਰਸਿੰਘ ਵਰਮਨ ਪਹਿਲੇ ਦੇ ਸਮੇਂ ਕਿਸੇ ਚੀਨੀ ਯਾਤਰੀ ਨੇ ਕਾਂਚੀ ਦੀ ਯਾਤਰਾ ਕੀਤੀ ਸੀ, ਉਹ ਕੀਤੀ ਸੀ ਹਿਊਨ ਸੰਗ ਨੇ। ਠੀਕ ਹੈ, ਇਹ ਆ ਜਾਂਦਾ ਹੁੰਦਾ ਕਈ ਵਾਰੀ। ਨਰਸਿੰਘ ਵਰਮਨ ਨੂੰ ਪਹਿਲੇ ਦੇ ਸਮੇਂ ਕਿਸ ਚੀਨੀ ਯਾਤਰੀ ਦੀ ਜਿਹੜੀ ਕਾਂਚੀ ਦੀ ਯਾਤਰਾ ਕੀਤੀ ਸੀ? ਹਿਊਨ ਸੰਗ ਨੇ ਕਾਂਚੀ ਦੀ ਯਾਤਰਾ ਕੀਤੀ ਸੀ। ਠੀਕ ਹੈ, ਅੱਗੇ ਹੈ ਪੱਲਵ ਕਾਲੀਨ ਕਲਾ ਸ਼ੈਲੀ ਨੂੰ ਕਿੰਨੇ ਚਰਨਾਂ ਵਿੱਚ ਵੰਡਿਆ ਜਾਂਦਾ ਹੈ? ਇਹਨੂੰ 4 ਚਰਨਾਂ ਵਿੱਚ ਵੰਡਿਆ ਜਾਂਦਾ ਹੈ। ਠੀਕ ਹੈ, ਮਹਿੰਦਰ ਵਰਮਨ ਸ਼ੈਲੀ ਕਿਹੜੀ ਸੀਗੀ? ਜਿਹਦਾ ਮਹਿੰਦਰ ਵਰਮਨ ਸ਼ੈਲੀ, ਜਿਹਦਾ ਮਾਮਲ ਸ਼ੈਲੀ, ਨਰਸਿੰਘ ਵਰਮਨ ਪਹਿਲਾ ਸ਼ੈਲੀ, ਨੰਦੀ ਵਰਮਨ ਸ਼ੈਲੀ, ਇਹ ਸਾਰੀਆਂ ਸ਼ੈਲੀਆਂ ਸੀਗੀਆਂ। ਰਾਜ ਸਿੰਘ ਸ਼ੈਲੀ, ਨਰਸਿੰਘ ਵਰਮਨ ਦੂਜਾ, ਠੀਕ ਹੈ, ਇਹ ਸਾਰੀਆਂ ਇਹਨਾਂ ਦੀਆਂ ਸ਼ੈਲੀਆਂ ਸੀਗੀਆਂ। ਅੱਗੇ ਮਾਮਲ ਜਿਹੜਾ ਸੀਗਾ, ਮੱਲੀ ਦਾ ਮੰਦਰ ਕਿਹੜਾ ਹੈ? ਕਹਿੰਦੇ ਇਹ ਮਹਾਬਲੀਪੁਰਮ ਰਥ ਮੰਦਰ, ਮਹਾਬਲੀਪੁਰਮ ਤੱਟੀ ਮੰਦਰ, ਕਾਚੀ ਦਾ ਕਲਾਸ ਮੰਦਰ, ਰਾਜ ਸਿੰਘ ਸ਼ੈਲੀ ਦੇ ਮੰਦਰ। ਹੇਠ ਲਿਖਿਆਂ ਵਿੱਚੋਂ ਕਿਹੜੀ ਪੁਸਤਕ ਦੰਤੀ ਦੀ ਨਹੀਂ ਹੈ? ਇਹ ਸੀ ਕਰਾਤਾ ਜੂਨੀਆ। ਠੀਕ ਹੈ, ਅੱਗੇ ਪੱਲਵ ਵੰਸ਼ ਦਾ ਅੰਤ ਕਿਹਨਾਂ ਦੇ ਹਮਲਿਆਂ ਨਾਲ ਹੋਇਆ? ਇਹ ਸੀ ਚੋਲਾਂ ਦੇ ਹਮਲਿਆਂ ਨਾਲ ਹੋਇਆ ਸੀਗਾ ਪੱਲਵ ਵੰਸ਼ ਦਾ ਅੰਤ। ਪੱਲਵ ਵੰਸ਼ ਦੇ ਆਖਰੀ ਸ਼ਾਸਕ ਸਨ ਮਹਿੰਦਰ ਦੂਜਾ, ਪਰਮੇਸ਼ਵਰ ਪਹਿਲਾ, ਨਰਸਿੰਘ ਬਰਮਨ ਦੂਜਾ, ਪਰਮੇਸ਼ਵਰ ਬਰਮਨ ਦੂਜਾ, ਨੰਦੀ ਵਰਮਨ, ਪਰ 19ਵੀਂ ਸਦੀ ਵਿੱਚ ਅੰਤ ਹੋ ਗਿਆ ਸੀਗਾ। ਠੀਕ ਹੈ, ਇਹ ਤੁਹਾਡੇ ਇੰਨੇ ਕੁਐਸਚਨ ਠੀਕ ਆ। ਨੈਕਸਟ ਅਗਲੀ ਵੀਡੀਓ 'ਚ ਕਰਦੇ ਹਾਂ।